ਦੋ ਤਿੰਨ ਸਰਦਾਰ ਕਰੈਕਟਰ ਪੱਗਾਂ ਵਾਲੇ ਪਾਏ ਜਾਣ, ਘੁੱਗੀ ਭਾਜੀ ਹੋ ਗਏ ਜਿੱਦਾਂ, ਹਨਾ। ਮੈਂ ਭੱਜ ਰਿਹਾ, ਅੱਗੇ ਕੋਈ ਹੋਰ ਬੈਠਾ ਕਾਰ ਦੀ ਵੇਟ ਕਰ ਰਿਹਾ, ਘੁੱਗੀ ਜੀ ਬੈਠੇ ਨੇ, ਉਹ ਕਹਿੰਦੇ ਚੱਲ ਚੱਲ ਚੱਲ।
ਡਾਕਾ ਮਾਰਾਂਗੇ।
ਜਿਹੜੇ ਚੌਵੀ ਘੰਟੇ ਆਪਾਂ ਦੇਖਦੇ ਹਾਂ ਆਈਪੋਡ ਆਈਪੈਡਾਂ ਦੇ ਉੱਤੇ ਰਹਿੰਦੇ ਨੇ, ਫੋਨਾਂ ਦੇ ਉੱਤੇ ਰਹਿੰਦੇ ਨੇ, ਕਿਉਂਕਿ ਆਪਣਾ ਦੇਸੀ ਜੱਟ ਉਹਨਾਂ ਦਾ ਉਹਨਾਂ ਨੂੰ ਗੇਮ ਦੇ ਵਿੱਚ ਭੱਜਦਾ ਹੋਇਆ ਮਿਲੂਗਾ। ਬਹੁਤ ਵੱਡਾ ਪੁਸ਼ ਆ ਫਿਲਮ ਦੇ ਲਈ ਜਾਂ ਪ੍ਰਮੋਸ਼ਨ ਦੇ ਲਈ, ਮੈਨੂੰ ਲੱਗਦਾ ਕਿ ਸਾਰਿਆਂ ਦੇ ਲਈ ਵਧੀਆ ਚੀਜ਼ ਆ।
ਅੰਗਰੇਜ਼ੀ ਜੇਮਸ ਬਾਂਡ ਗੇਮਿੰਗ ਵਿੱਚ ਛਾਏ ਜਾਂ ਨਾ ਛਾਏ, ਸਾਡਾ ਆਪਣਾ ਦੇਸੀ jatt James Bond three D gaming ਵਿੱਚ ਆ ਰਿਹਾ ਹੈ। ਕਿਉਂਕਿ ਫਿਰ ਸਹੀ ਕਹਿ ਰਹੀ ਹਾਂ ਮੈਂ?
ਹਾਂ ਬਿਲਕੁਲ ਜੀ, ਬਹੁਤ ਸਹੀ ਕਹਿ ਰਹੇ ਹੋ ਜੀ। ਪਹਿਲੀ ਵਾਰੀ ਹੋ ਰਿਹਾ ਜੀ ਪੰਜਾਬੀ ਕੋਈ ਥ੍ਰੀ ਡੀ ਗੇਮ ਬਣ ਰਹੀ ਹੈ। ਸੋ ਫਿਲਮਾਂ ਤੁਸੀਂ ਅਕਸਰ ਦੇਖੀਆਂ ਨੇ ਪੰਜਾਬੀ ਦੀਆਂ ਤੇ ਉਹਨਾਂ ਨੂੰ ਸਪੋਰਟ ਕੀਤੀ ਹੈ। ਮੈਨੂੰ ਲੱਗਦਾ ਕਿ ਜਿਹੜੇ ਮੇਰੇ ਫੈਨਸ ਨੇ ਉਹ ਜ਼ਰੂਰ ਇਸ ਗੇਮ ਨੂੰ ਵੀ ਸਪੋਰਟ ਕਰਨਗੇ, ਕਿਉਂਕਿ ਆਪਣਾ ਦੇਸੀ ਜੱਟ ਉਹਨਾਂ ਦਾ ਉਹਨਾਂ ਨੂੰ ਗੇਮ ਦੇ ਵਿੱਚ ਭੱਜਦਾ ਹੋਇਆ ਮਿਲੂਗਾ। ਮੇਰੇ ਮਾਈਂਡ 'ਚ ਆਲਵੇਜ਼ ਇੱਕ ਥਾਟ ਹੁੰਦਾ ਸੀ ਕਿ ਯਾਰ ਜਦੋਂ ਆਪਾਂ ਇੰਗਲਿਸ਼ ਜਾਂ bollywood ਦੀਆਂ ਵੀ ਗੇਮਾਂ ਦੇਖਦੇ ਸੀ, ਉਹਦੇ 'ਚ ਮੈਂ ਦੇਖਿਆ ਈਵਨ ਮੇਰੇ ਘਰੇ ਵੀ ਸੋ ਬੱਚੇ ਭਜਾਉਂਦੇ ਰਹਿੰਦੇ ਆ, ਟੈਂਪਲ ਰਨ ਖੇਡ ਰਹੇ ਆ ਜੀ, ਕਦੇ ਕੋਈ ਗੇਮ ਖੇਡ ਰਹੇ ਆ। ਸੋ ਮੈਂ ਕਿਉਂ ਨਾ ਕੋਈ ਆਪਣਾ ਕਿਰਦਾਰ ਹੋਵੇ, ਆਪਣਾ ਪੰਜਾਬੀ ਹੋਵੇ। ਸੋ ਜਿਹੜਾ ਭਜਨ ਮੇਰੇ ਮਾਈਂਡ 'ਚ ਬਿਲਕੁਲ ਨਹੀਂ ਸੀ ਕਿ ਸਭ ਤੋਂ ਪਹਿਲਾਂ ਮੈਂ ਹੀ ਹੋਊਂਗਾ ਕਿ ਮੇਰੀ ਫਿਲਮ ਦੀ ਗੇਮ ਬਣੂਗੀ। ਜਿਸ ਦਿਨ ਡੇ ਵਨ ਮੈਨੂੰ ਯਾਦ ਆ, ਪਰਿੰਦੇ ਤੋਂ ਪੂਰੀ ਟੀਮ ਆਈ, ਪ੍ਰਭਜੋਤ ਭੈਣ ਜੀ ਆਏ ਮੇਰੇ ਕੋਲ, ਮੈਨੂੰ ਕਹਿੰਦੇ ਕਿ ਸਾਡੇ ਮਾਈਂਡ 'ਚ ਇਹ ਚੀਜ਼ ਹੈ, ਅਸੀਂ ਗੇਮ ਬਣਾਉਣੀ ਚਾਹੁੰਦੇ ਹਾਂ jatt james bond ਦੀ। ਮੈਨੂੰ ਲੱਗਿਆ ਕਿ ਪਰਫੈਕਟ ਫਿਲਮ ਹੈ, ਕਿਉਂਕਿ ਹਰ ਫਿਲਮ ਦੀ ਆਪਾਂ ਗੇਮ ਨਹੀਂ ਬਣਾ ਸਕਦੇ ਕਿ ਕਾਮੇਡੀ ਹੋ ਗਈਆਂ ਜਾਂ ਕੰਟੈਂਟ ਓਰੀਐਂਟਡ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਸੋ ਇਹ ਫਿਲਮ ਦੀ ਫੀਲ ਉੱਦਾਂ ਦੀ ਸੀ, ਕਿਉਂਕਿ ਫਿਲਮ ਥ੍ਰਿਲਰ ਐਕਸ਼ਨ ਹੈ। ਇਹਦੇ 'ਚ ਤੁਸੀਂ ਅਕਸਰ ਪ੍ਰੋਮੋਆਂ 'ਚ ਦੇਖਦੇ ਹੋ ਮੈਂ ਭੱਜ ਰਿਹਾ ਵਾਂ, ਸੋ ਗੇਮ ਬਣਨੀ ਸੀ ਰਨਿੰਗ ਦੀ, ਸਾਰੀ ਉਸ ਸਟਾਈਲ ਦੀ। ਸੋ ਉਹਦੇ ਲਈ ਸੂਟੇਬਲ ਸੀਗਾ ਜੀ। ਤੇ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਜਿੱਥੇ ਜਿੱਥੇ ਛਿੰਦਾ ਭੱਜ ਰਿਹਾ ਹੈ ਉੱਥੇ ਉੱਥੇ ਜਿਹੜਾ ਕੰਟੈਂਟ, ਜਿਹੜੀਆਂ ਚੀਜ਼ਾਂ ਦਿਖਾਈਆਂ ਜਾਣ, ਜਿਵੇਂ ਸਕੂਟਰ ਖੜ੍ਹਾ ਹੈ, ਢੋਲ ਪਏ ਨੇ, ਸੋ ਬਿਲਕੁਲ ਦੇਸੀ ਚੀਜ਼ਾਂ, ਆਪਣਾ ਪੇਂਡੂ ਮਾਹੌਲ ਜਿਹੜਾ ਹੈਗਾ ਉਹ ਬਿਲਕੁਲ ਨਾਲ ਤੁਹਾਡੇ ਜੁੜਿਆ ਰਹੇ ਜੀ।
ਪੰਜਾਬੀ ਫੀਲ ਪੂਰੀ ਤਰ੍ਹਾਂ ਮੇਨਟੇਨ ਕੀਤਾ ਹੈ। ਗੁਰਮੁਖੀ ਦੀ ਗੱਲ ਕਰੋ, ਤੁਹਾਡੇ ਕੈਰੈਕਟਰ ਦੀ ਗੱਲ ਕਰੋ, ਸਕੂਟਰ ਦੀ ਗੱਲ ਕਰੋ, ਤੇ ਫੀਲ ਵਾਲੀ ਜਿਹੜੀ ਥ੍ਰੀ ਡੀ ਗੇਮ ਹੈ ਬਹੁਤ ਵਧੀਆ ਹੈ, ਪੰਜਾਬ ਦਾ ਪੂਰਾ ਕਲਚਰ ਦਿਖਾਏਗੀ, ਉਸ ਬਾਰੇ ਕੀ ਕਹਿਣਾ?
ਆ ਕਿਉਂਕਿ ਬੱਚੇ ਜਦੋਂ ਕੋਈ ਵੀ ਗੇਮ ਖੇਡਦੇ ਨੇ, ਮੈਨੂੰ ਇਹ ਹੁੰਦਾ ਸੀਗਾ ਕਿਉਂਕਿ ਮੇਰਾ ਬੇਟਾ ਛੋਟਾ, ਉਹ ਖੇਡਦਾ ਹੁੰਦਾ, ਉਹ ਖੇਡ ਕੇ ਜਿੱਥੇ ਕੋਈ ਗੱਲ ਹੁੰਦੀ ਆ ਉਹ ਮੈਨੂੰ ਹਮੇਸ਼ਾ ਰੋਕ ਕੇ ਪੁੱਛਦਾ, ਪਾਪਾ ਆਹ ਕੀ ਆ, ਹੈ ਨਾ। ਸੋ ਜਿੱਦਣ ਹੁਣ ਅਸੀਂ ਉਹਨੂੰ ਆਪਣੀ ਗੇਮ ਦਿੱਤੀ ਖੇਡਣ ਦੇ ਲਈ, ਮੈਂ ਕਿਹਾ ਇਹਨੂੰ ਖੇਡ ਕੇ ਦੇਖ, ਉਹਨੇ ਸਾਨੂੰ ਬੜੀਆਂ ਗਲਤੀਆਂ ਦੱਸੀਆਂ, ਕਿਉਂਕਿ ਉਹ ਗੇਮ ਦਾ ਬੜਾ ਮਾਸਟਰ ਹੈ, ਵੀ ਆਹ ਚੀਜ਼ ਠੀਕ ਨਹੀਂ, ਆਹ ਠੀਕ ਹੈ। ਫਿਰ ਅਸੀਂ ਉਹਦੇ ਉਸ ਅਕੋਰਡਿੰਗ ਵੀ ਚੱਲੇ, ਕਿਉਂਕਿ ਬੱਚਿਆਂ ਲਈ ਜ਼ਿਆਦਾ ਹੁੰਦੀ ਹੈ ਗੇਮ, ਉਹ ਚੀਜ਼ਾਂ ਵੀ ਅਸੀਂ ਫੋਲੋ ਅਪ ਕੀਤੀਆਂ। ਬਟ ਉਹ ਮੈਨੂੰ ਖੇਡਦਾ ਖੇਡਦਾ ਕਹਿੰਦਾ, ਪਾਪਾ ਇਹ ਕੀ ਆ? ਮੈਂ ਕਿਹਾ ਇਹ ਢੋਲ ਆ। ਕਹਿੰਦਾ ਢੋਲ ਕੀ ਹੁੰਦਾ? ਫਿਰ ਮੈਂ ਉਹਨੂੰ ਦੱਸਿਆ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਬੈਟਰ ਨੇ, ਉਹਨਾਂ ਨੂੰ ਆਪਣੀ ਪੰਜਾਬੀ ਜ਼ੁਬਾਨ ਨਾਲ ਜੋੜਨ ਦੇ ਲਈ ਵੀ ਵਧੀਆ ਨੇ। ਆਪਣੇ ਪੇਰੈਂਟਸ ਨੂੰ ਪੁੱਛਣਗੇ ਆਹ ਕੀ ਆ, ਆਹ ਸਕੂਟਰ ਕਿੱਦਾਂ ਦਾ ਸਕੂਟਰ ਹੈ, ਕਿਹੜਾ ਸਕੂਟਰ ਹੁੰਦਾ ਸੀਗਾ, ਆਹ ਰੇਹੜਾ ਜਿਹਾ ਕੀ ਪਿਆ ਹੈ, ਹੈ ਨਾ। ਉਹ ਇਕੱਲੀ ਇਕੱਲੀ ਚੀਜ਼ ਹੈ ਜਿਹੜੇ ਉਹ ਟੈਕਸਚਰ ਆ, ਉਹ ਪੰਜਾਬੀ ਟੈਕਸਚਰ ਆ। ਅਤੇ ਵਧੀਆ ਮੈਂ ਕਹਿੰਦਾ ਗੇਮ ਖੇਲਣੀ ਹੈ ਜੀ, ਆਪਣੀ ਪੰਜਾਬੀ ਗੇਮ ਖੇਲੋ ਜੀ। ਜਦੋਂ ਗੇਮ
ਫੈਨਸ ਦੀ ਫੈਨਸ ਦੀ ਤੁਸੀਂ ਗੱਲ ਕੀਤੀ, ਤੁਹਾਡੇ ਨਿਆਣੇ ਵੀ ਡੈਡੀ ਨੂੰ ਖੇਲਦੇ ਵੇਖਦੇ ਆ, ਕਿੱਦਾਂ ਦਾ ਲੱਗਦਾ ਉਹਨਾਂ ਨੂੰ?
ਹਾਂ ਬਹੁਤ ਵਧੀਆ ਲੱਗਦਾ ਜੀ। ਹਲੇ ਗੇਮ ਹੁਣੇ ਹੀ ਲਾਂਚ ਹੋਈ ਹੈ ਜੀ, ਹੁਣੇ ਖੇਲਣਾ ਸਟਾਰਟ ਕਰਨਗੇ ਹੁਣ ਪੂਰੇ ਤਰੀਕੇ ਨਾਲ। ਪਹਿਲਾਂ ਤਾਂ ਉਹਨਾਂ ਨੇ ਵੀ ਟਰਾਇਲ ਵਾਲੀ ਉਹ ਖੇਡੀ ਸੀਗੀ, ਤੇ ਮੈਨੂੰ ਵਧੀਆ ਚੀਜ਼ ਲੱਗੀ ਹੈ ਜੀ। ਮੈਂ ਇਸ ਗੱਲੋਂ ਆਪਣੇ ਆਪ ਨੂੰ ਲੱਕੀ ਸਮਝਦਾ ਕਿ ਮੈਂ ਪਹਿਲਾ ਬੰਦਾ ਵਾਂ ਪੰਜਾਬੀ ਦੇ ਵਿੱਚ, ਪੰਜਾਬੀ ਇੰਡਸਟਰੀ 'ਚ ਜਿਹਦੀ ਇੱਦਾਂ ਦੀ ਕੋਈ ਗੇਮ ਬਣੀ ਹੈ। ਸੋ ਲੱਕੀਲੀ ਵਧੀਆ ਚੀਜ਼ਾਂ ਹੋ ਰਹੀ ਹੈ, ਪੰਜਾਬੀ ਇੰਡਸਟਰੀ ਲਈ ਬਹੁਤ ਵਧੀਆ ਹੋ ਰਿਹਾ ਜੀ, ਕਿਉਂਕਿ ਇਹ ਖਬਰ ਬੰਬੇ ਤੱਕ ਪਹੁੰਚੂਗੀ ਜੀ ਵੀ ਪੰਜਾਬ ਦੇ ਵਿੱਚ ਵੀ ਥ੍ਰੀ ਡੀ ਗੇਮਾਂ ਇੱਦਾਂ ਦੀਆਂ ਬਣਨ ਲੱਗ ਗਈਆਂ। ਸੋ ਉਹਦੇ ਨਾਲ ਇੱਕ ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੀ ਨਵੀਂ ਪੀੜ੍ਹੀ ਆ, ਉਹ ਸਾਡੇ ਨਾਲ ਜੁੜਦੀ ਆ। ਓਵਰਸੀਜ਼ ਦੀ ਬੱਚੇ ਬਹੁਤ ਨੇ ਜਿਹੜੇ ਚੌਵੀ ਘੰਟੇ ਆਪਾਂ ਦੇਖਦੇ ਹਾਂ ਆਈਪੋਡ, ਆਈਪੈਡਾਂ ਦੇ ਉੱਤੇ ਰਹਿੰਦੇ ਨੇ, ਫੋਨਾਂ ਦੇ ਉੱਤੇ ਰਹਿੰਦੇ ਨੇ। ਸੋ ਉਹ ਸਾਡੇ ਨਾਲ ਜੁੜਦੇ ਨੇ, ਅਟੈਚ ਹੁੰਦੇ ਨੇ। ਮੈਨੂੰ ਲੱਗਦਾ ਇੱਕ ਨਵੇਂ ਸਟਾਈਲ ਦੀ ਪ੍ਰਮੋਸ਼ਨ ਆ, ਨਵੇਂ ਸਟਾਈਲ ਦੀ ਚੀਜ਼ ਆ ਕਿ ਜਿਹਦੇ ਨਾਲ ਆਪਾਂ ਆਪਣੇ ਯੂਥ ਨੂੰ ਆਪਣੇ ਨਾਲ ਜੋੜ ਸਕਦੇ ਹਾਂ, ਟੀਨੇਜਰ ਬੱਚਿਆਂ ਨੂੰ ਜੋੜ ਸਕਦੇ ਹਾਂ, ਛੋਟਿਆਂ ਨੂੰ ਬੱਚਿਆਂ ਨੂੰ ਜੋੜ ਸਕਦੇ ਹਾਂ।
ਪ੍ਰਮੋਸ਼ਨ ਦੀ ਤੁਸੀਂ ਗੱਲ ਕੀਤੀ, ਨਵੇਂ ਨਵੇਂ ਤਰੀਕੇ ਅਪਣਾਏ ਜਾਂਦੇ ਹੈ, ਕਦੇ ਗਾਣੇ ਲਾਂਚ ਕੀਤੇ ਜਾਂਦੇ ਸਪੈਸ਼ਲ ਤਰੀਕੇ ਨਾਲ। ਗੇਮ ਇੱਕ ਵਧੀਆ ਤਰੀਕਾ ਹੈ ਪ੍ਰਮੋਸ਼ਨ ਦਾ। ਕਿੰਨਾ ਕੁ ਲੱਗਦਾ ਹੈ ਕਿ ਕਿੰਨਾ ਕੁ ਪ੍ਰਮੋਸ਼ਨ ਕਰਨ 'ਚ ਹੈਲਪ ਕਰੇਗੀ?
ਹਾਂ, ਬਹੁਤ ਕਰੇਗੀ ਜੀ। ਬਾਕੀ ਮੈਨੂੰ ਲੱਗਦਾ ਕਿ ਦੇਖੋ, ਹਰ ਚੀਜ਼ ਦੇ ਲਈ ਕੰਟੈਂਟ ਅੱਛਾ ਹੋਣਾ ਚਾਹੀਦਾ। ਸੋ ਅਸੀਂ ਕੋਸ਼ਿਸ਼ ਕੀਤੀ ਆ, ਸਾਡੇ ਕੋਲ ਜਿੰਨਾ ਟਾਈਮ ਘੱਟ ਸੀਗਾ, ਬਟ ਅਸੀਂ ਫਿਰ ਵੀ ਇਹ ਚੀਜ਼ ਟਰਾਈ ਕੀਤੀ ਕਿ ਭਾਵੇਂ ਅਸੀਂ ਇੱਕ ਹੀ ਸਟੇਜ ਬਣਾਈਏ, ਇਹਨੂੰ ਹੁਣ ਐਡ ਔਨ ਕਰਦੇ ਰਵਾਂਗੇ, ਨੈਕਸਟ ਸਟੇਜ ਦੂਜੀ ਬਣਾ ਦਾਂਗੇ, ਹੁਣ ਦੂਜੀ ਬਣਾ ਦਾਂਗੇ, ਬਟ ਇਹ ਹੈ ਕਿ ਵਧੀਆ ਚੀਜ਼ ਹੋਵੇ, ਇਹ ਨਾ ਹੋਵੇ ਕਿ ਬਿਲਕੁਲ ਹੀ ਵਧੀਆ ਨਾ ਹੋਵੇ। ਸੋ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਅੱਗੇ ਹੁਣ ਅਸੀਂ ਹੋਰ ਚੀਜ਼ਾਂ ਕਰਾਂਗੇ। ਜਿਵੇਂ ਹੁਣ ਤੁਸੀਂ ਦੇਖਿਆ ਕਿ ਛਿੰਦਾ ਗੇਮ ਦੇ ਵਿੱਚ ਇਕੱਲਾ ਭੱਜ ਰਿਹਾ ਹੈ, ਅਗਲਾ ਜਿਹੜੀ ਸਟੇਜ ਪਾਵਾਂਗੇ ਅਸੀਂ ਇਹਦੇ ਪਿੱਛੇ ਇੱਕ ਬੰਦਾ ਲਾਵਾਂਗੇ ਭੱਜਣ ਵਾਲਾ ਵੀ, ਜੇ ਸਲੋ ਹੋ ਗਿਆ ਤਾਂ ਉਹ ਫੜ ਲੂਗਾ, ਮਾਰ ਦੂਗਾ। ਉਸ ਤੋਂ ਅੱਗੇ ਪਾਵਰਸ ਪਾਵਾਂਗੇ ਇਹਦੇ 'ਚ, ਵੈਪਨ ਦੇਵਾਂਗੇ, ਕੋਈ ਫਾਈਟ ਦਿਖਾਵਾਂਗੇ। ਸੋ ਉਹ ਚੀਜ਼ਾਂ ਐਡ ਔਨ ਕਰਦੇ ਜਾਵਾਂਗੇ। ਵਧੀਆ ਚੀਜ਼ ਕੰਟੈਂਟ ਹੋਊਗਾ ਤਾਂ ਡੈਫੀਨੇਟਲੀ ਲੋਕੀ ਜੁੜਨਗੇ ਅਤੇ ਉਹ ਚੀਜ਼ ਬਹੁਤ ਵੱਡਾ ਪੁਸ਼ ਆ ਫਿਲਮ ਦੇ ਲਈ ਜਾਂ ਪ੍ਰਮੋਸ਼ਨ ਦੇ ਲਈ। ਮੈਨੂੰ ਲੱਗਦਾ ਕਿ ਸਾਰਿਆਂ ਦੇ ਲਈ ਵਧੀਆ ਚੀਜ਼ ਆ।
ਅਕਸਰ ਇਹ ਦੇਖਿਆ ਜਾਂਦਾ ਹੈ ਕਿ ਗੇਮਾਂ ਆਉਂਦੀਆਂ, ਲੇਕਿਨ ਫਿਲਮ ਦੀ ਰਿਲੀਜ਼ ਤੋਂ ਬਾਅਦ ਕਿਤੇ ਨਾ ਕਿਤੇ ਲੁੱਕ ਜਾਂਦੀ ਹੈ, ਤੁਹਾਨੂੰ ਦੁਬਾਰਾ ਉਹ ਮਨ ਨਹੀਂ ਕਰਦਾ ਕਿ ਗੇਮ ਖੇਲੀਏ।
ਹਾਂ ਬਿਲਕੁਲ, ਅਸੀਂ ਬਾਕੀ ਅਸੀਂ ਸਾਡੇ ਮਾਈਂਡ 'ਚ ਇਹ ਚੀਜ਼ਾਂ ਹੈਗੀਆਂ ਨੇ ਆਲਰੇਡੀ। ਅਸੀਂ ਇਹ ਸੋਚਿਆ ਵੀ ਜਾਂ ਤਾਂ ਅਸੀਂ ਇਸ ਚੀਜ਼ ਨੂੰ ਜਿਹੜੀ ਹੈ, ਕਿਉਂਕਿ ਜਦੋਂ ਨੋਰਮਲੀ ਕੀ ਕਰਦੇ ਨੇ, ਜਦੋਂ ਗੇਮ ਆ ਜਾਂਦੀ ਆ ਉਹਨੂੰ ਅਪਡੇਟ ਨਹੀਂ ਕਰਦੇ ਹੈਗੇ ਅੱਗੇ ਫਿਲਮ ਦੀ ਗੇਮਸ ਨੂੰ, ਕਿਉਂਕਿ ਉਹਨਾਂ ਦਾ ਟਾਰਗੇਟ ਹੁੰਦਾ ਕਿ ਫਿਲਮ ਤੱਕ ਹੀ ਸੀਮਿਤ ਰਹੇ, ਹੈ ਨਾ। ਸੋ ਸਾਡੀ ਫਸਟ ਟਾਈਮ ਆਈ ਹੈ ਗੇਮ ਅਤੇ ਅਸੀਂ ਇਹ ਸੋਚ ਕੇ ਬਣਾਈ ਹੈ ਕਿ ਮੈਂ ਅੱਗੇ ਜਾ ਕੇ ਇਹਨੂੰ gippy grewal ਦੇ ਸਾਰੇ ਕੰਟੈਂਟ ਪਾਊਂਗਾ। ਪੁਰਾਣੀਆਂ ਫਿਲਮਾਂ ਵੀ, ਜਿਵੇਂ ਮੇਰੀ ਮਿਰਜ਼ਾ ਸੀ, ਸੋ ਉਹਦੇ 'ਚੋਂ ਕਾਰ 'ਚ ਜਾਂਦਾ ਸੀ, ਸੋਚਦੇ ਹਾਂ ਵੀ ਅੱਗੇ ਜਾ ਕੇ ਇਹਨੂੰ ਕਾਰ ਮਿਲ ਜੇ ਤਾਂ ਉਹ ਮਿਰਜ਼ਾ ਦਾ ਰੂਟ ਚੇਂਜ ਕਰੇ। ਹੋਰ ਅੱਗੇ ਫਿਲਮਾਂ ਨੇ ਕਈ, ਮੇਰੀਆਂ ਇੱਕ ਦੋ ਫਿਲਮਾਂ ਹੋਰ ਅੱਗੇ ਆ ਰਹੀਆਂ ਨੇ, ਉਹਨਾਂ ਦਾ ਕੰਟੈਂਟ ਇਹਦੇ 'ਚ ਪਾਇਆ ਜਾਵੇ, ਹੈ ਨਾ, ਵਿੱਚ ਹੋਰ ਕਰੈਕਟਰ ਪਾਏ ਜਾਣ। ਜਿਵੇਂ ਅਸੀਂ ਸੋਚਦੇ ਹਾਂ ਕਿ ਦੋ ਤਿੰਨ ਸਰਦਾਰ ਕਰੈਕਟਰ ਪੱਗਾਂ ਵਾਲੇ ਪਾਏ ਜਾਣ, ਘੁੱਗੀ ਭਾਜੀ ਹੋ ਗਏ ਜਿੱਦਾਂ, ਹੈ ਨਾ। ਸੋ ਇਹ ਮਾਈਂਡ 'ਚ ਨੇ ਸਾਡੇ ਚੀਜ਼ਾਂ, ਮੈਨੂੰ ਲੱਗਦਾ ਕਿ ਉਹ ਵਧੀਆ ਲੱਗਣਗੀਆਂ ਸਾਰਿਆਂ ਨੂੰ ਕਿ ਅੱਗੇ ਮੈਂ ਭੱਜ ਰਿਹਾ, ਅੱਗੇ ਕੋਈ ਹੋਰ ਬੈਠਾ ਕਾਰ ਦੀ ਵੇਟ ਕਰ ਰਿਹਾ, ਘੁੱਗੀ ਜੀ ਬੈਠੇ ਨੇ, ਉਹ ਕਹਿੰਦੇ ਚੱਲ। ਉਹ ਚੀਜ਼ਾਂ ਬਣਾਉਣੀਆਂ ਚਾਹੀਦੀਆਂ।
ਆਪਣੇ ਜੇਮਸ ਬਾਂਡ, ਦੇਸੀ ਜੇਮਸ ਬਾਂਡ, ਮਤਲਬ ਕਿੱਦਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਕਿ ਇੰਡੀਆ ਦਾ ਇੱਕ ਜੇਮਸ ਬਾਂਡ ਹੈ, jatt james bond?
ਜੀ, ਬਹੁਤ ਵਧੀਆ ਰਿਹਾ ਜੀ, ਕਿਉਂਕਿ ਦੇਖੋ ਇਸ ਫਿਲਮ ਲਈ ਮੈਂ ਇਹਦੇ ਨਾਲ ਮੈਂ ਦਿਲੋਂ ਜੁੜਿਆ ਹੋਇਆ ਫਿਲਮ ਨਾਲ, ਬੜੀ ਐਫਰਟ ਕੀਤੀ ਹੈ, ਕਿਉਂਕਿ ਆਲਮੋਸਟ ਡੇਢ ਦੋ ਸਾਲ ਦੀ ਮਿਹਨਤ ਹੈ ਮੇਰੀ, ਕਿਉਂਕਿ ਫਿਲਮਾਂ ਨਹੀਂ, ਅਸੀਂ ਸਟੋਰੀ ਸੁਣਦੇ ਹਾਂ, ਫਿਲਮ ਸਾਈਨ ਕਰਦੇ ਹਾਂ ਅਤੇ ਸਟਾਰਟ ਹੋ ਜਾਂਦੀ ਹੈ। ਇਹਦੇ ਲਈ ਬੜੀ ਐਫਰਟ ਕਰਨੀ ਪਈ, ਭਾਰ ਘਟਾਉਣਾ ਪਿਆ ਬਹੁਤ ਜ਼ਿਆਦਾ, ਹੈ ਨਾ, ਕਿਉਂਕਿ ਬਿਲਕੁਲ ਦੇਸੀ ਜਿਹਾ ਗਰੀਬ ਜਿਹਾ ਮੁੰਡਾ ਸੀ ਜਿਹੜਾ ਕੁੜਤੇ ਪਜਾਮੇ 'ਚ ਨੋਰਮਲ ਇੱਦਾਂ ਹੀ ਰਹਿੰਦਾ ਹੈ, ਹੈ ਨਾ। ਸੋ ਕਿੱਦਾਂ ਚੇਂਜ ਹੁੰਦਾ ਹੈ, ਉਹਦੀ ਲਾਈਫ 'ਚ ਕੀ ਕੀ ਪ੍ਰੋਬਲਮ ਆਉਂਦੀਆਂ, ਸਮੱਸਿਆਵਾਂ ਆਉਂਦੀਆਂ ਨੇ। ਸੋ ਨੋਰਮਲੀ ਜਿਵੇਂ ਕੈਰੀ ਔਨ ਜੱਟਾ ਸੀ, ਅਸੀਂ ਲੋਕਾਂ ਨੂੰ ਹਸਾਉਣਾ ਸੀ, ਅਸੀਂ ਬੋਲ ਕੇ ਹਸਾ ਦਿੰਦੇ ਸੀ। ਇਹਦੇ 'ਚ ਬਹੁਤ ਇੱਦਾਂ ਦੀਆਂ ਗੱਲਾਂ ਨੇ ਜਿਹਦੇ 'ਚ ਮੈਂ ਬੋਲਦਾ ਨਹੀਂ ਗਾ, ਪਰ ਬਿਨਾਂ ਬੋਲੇ ਤੁਹਾਨੂੰ ਦੱਸਣੀਆਂ ਪੈਂਦੀਆਂ ਨੇ। ਸੋ ਐਕਸਪ੍ਰੈਸ਼ਨਸ ਦੀ ਗੇਮ ਸੀਗੀ, ਹੈ ਨਾ, ਪਰਫੋਰਮੈਂਸ ਦੀ ਗੇਮ ਸੀਗੀ। ਸੋ ਉਹ ਚੀਜ਼ ਲੈ ਕੇ ਆਂਦੀ ਆ। ਮੈਨੂੰ ਲੱਗਦਾ ਕਿ ਇੱਕ ਨਵਾਂ ਸਿਨੇਮਾ ਹੈ ਅਤੇ ਇੱਕ ਇੱਦਾਂ ਦੀ ਫਿਲਮ ਟੱਚਵੁੱਡ ਪੰਜਾਬੀ 'ਚ ਹਾਲੇ ਤੱਕ ਆਈ ਨਹੀਂ ਗੀ ਅਤੇ ਵਧੀਆ ਲੱਗੂ ਸਾਰਿਆਂ ਨੂੰ।
ਆਖਰੀ ਸਵਾਲ, ਜ਼ਰੀਨ ਖਾਨ ਦਾ ਨਾਲ ਐਕਸਪੀਰੀਅੰਸ ਕਿੱਦਾਂ ਰਿਹਾ, ਕੰਮ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਜ਼ਰੀਨ ਨਾਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਜਦੋਂ ਕੋਈ ਵੀ ਆਰਟਿਸਟ ਬੰਬੇ ਤੋਂ ਆਉਂਦਾ ਵਾ, ਕਿਉਂਕਿ ਇਹਦੇ 'ਚ ਕਈ ਆਰਟਿਸਟ ਸੀਗੇ ਜਿਨ੍ਹਾਂ ਨਾਲ ਅਸੀਂ ਫਸਟ ਟਾਈਮ ਕੰਮ ਕੀਤਾ ਸੀ, ਯਸ਼ਪਾਲ ਸ਼ਰਮਾ, ਮੁਕੇਸ਼ ਰਿਸ਼ੀ। ਬਟ ਮੈਨੂੰ ਲੱਗਦਾ ਕਿ ਇਹਨਾਂ ਨਾਲ ਇਹਨਾਂ ਤੋਂ ਬੜੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਕਿਉਂਕਿ ਇਹਨਾਂ ਨੇ ਵੱਡੀਆਂ ਵੱਡੀਆਂ ਫਿਲਮਾਂ 'ਚ ਕੰਮ ਕੀਤਾ ਹੁੰਦਾ ਵਾ, ਇਹਨਾਂ ਨੂੰ ਪਤਾ ਹੁੰਦਾ ਕਿ ਆਹ ਚੀਜ਼ ਇੱਦਾਂ, ਉਹ ਚੀਜ਼ ਇੱਦਾਂ, ਹੈ ਨਾ। ਸੋ ਜ਼ਰੀਨ ਨਾਲ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਹੈ ਜੀ, ਬੜਾ ਵਧੀਆ ਕੰਮ ਉਹਨਾਂ ਨੇ ਕੀਤਾ ਵਾ ਅਤੇ ਮੈਨੂੰ ਲੱਗਦਾ ਕਿ ਇੱਕ ਪੰਜਾਬੀ ਸਿਨੇਮੇ ਲਈ ਵਧੀਆ ਗੱਲ ਆ ਕਿ ਐਡੇ ਵਧੀਆ ਵਧੀਆ ਆਰਟਿਸਟ ਪੰਜਾਬ 'ਚ ਆ ਰਹੇ ਨੇ। ਲਾਸਟ ਟਾਈਮ ਅਕਸ਼ੇ ਭਾਜੀ ਆਏ ਸੀ, ਅੱਗੇ ਧਰਮਿੰਦਰ ਭਾਜੀ ਮੇਰੀ ਫਿਲਮ ਕਰ ਰਹੇ ਨੇ। ਸੋ ਵਧੀਆ ਟਾਈਮ ਚੱਲ ਰਿਹਾ ਜੀ ਪੰਜਾਬ।
ਆਲ ਦਾ ਬੈਸਟ ਤੁਹਾਡੀ ਮੂਵੀ ਲਈ।
ਦੋ ਤਿੰਨ ਸਰਦਾਰ ਕਰੈਕਟਰ ਪੱਗਾਂ ਵਾਲੇ ਪਾਏ ਜਾਣ, ਘੁੱਗੀ ਭਾਜੀ ਹੋ ਗਏ ਜਿੱਦਾਂ, ਹੈ ਨਾ। ਮੈਂ ਭੱਜ ਰਿਹਾ, ਅੱਗੇ ਕੋਈ ਹੋਰ ਬੈਠਾ ਕਾਰ ਦੀ ਵੇਟ ਕਰ ਰਿਹਾ, ਘੁੱਗੀ ਜੀ ਬੈਠੇ ਨੇ, ਉਹ ਕਹਿੰਦੇ ਚੱਲ ਚੱਲ ਚੱਲ।
ਡਾਕਾ ਮਾਰਾਂਗੇ।
ਜਿਹੜੇ ਚੌਵੀ ਘੰਟੇ ਆਪਾਂ ਦੇਖਦੇ ਹਾਂ ਆਈਪੋਡ, ਆਈਪੈਡਾਂ ਦੇ ਉੱਤੇ ਰਹਿੰਦੇ ਨੇ, ਫੋਨਾਂ ਦੇ ਉੱਤੇ ਰਹਿੰਦੇ ਨੇ, ਕਿਉਂਕਿ ਆਪਣਾ ਦੇਸੀ ਜੱਟ ਉਹਨਾਂ ਦਾ ਉਹਨਾਂ ਨੂੰ ਗੇਮ ਦੇ ਵਿੱਚ ਭੱਜਦਾ ਹੋਇਆ ਮਿਲੂਗਾ। ਬਹੁਤ ਵੱਡਾ ਪੁਸ਼ ਆ ਫਿਲਮ ਦੇ ਲਈ ਜਾਂ ਪ੍ਰਮੋਸ਼ਨ ਦੇ ਲਈ, ਮੈਨੂੰ ਲੱਗਦਾ ਕਿ ਸਾਰਿਆਂ ਦੇ ਲਈ ਵਧੀਆ ਚੀਜ਼ ਆ।